ਕੱਲ ਇੱਥੇ ਮੰਡੀ ਡੇਰਾ ਬਾਬਾ ਨਾਨਕ ਦੇ ਵਿੱਚ, ਜਿਸ ਤਰ੍ਹਾਂ ਕਿ ਆਪਾਂ ਸਾਰੇ ਜਾਣਦੇ ਹੀ ਆ, ਮੈਂ ਵੀ ਵੀਡੀਓਜ਼ ਵਗੈਰਾ ਦੇਖੀਆਂ ਨੇ ਕਿ ਡਿਸਟ੍ਰਿਕਟ ਆਫੀਸਰ, ਏਡੀਸੀ ਸਾਹਿਬ, ਡੀਐਮ ਸਾਹਿਬ, ਡੀਐਫਸੀ ਸਾਹਿਬ ਤੇ ਐਮਐਲਏ ਸਾਹਿਬ ਵੀ ਇੱਥੇ ਸਾਰੇ ਮੰਡੀ ਦਾ ਉਹਨਾਂ ਨੇ ਦੌਰਾ ਕੀਤਾ। ਤੇ ਮੈਨੂੰ ਲੱਗਦਾ ਸੀ ਵੀ ਕੱਲ ਪਤਾ ਲੱਗਦਾ ਸੀ ਵੀ ਪਰਚੇਜ ਕਰਨ ਵਾਸਤੇ, ਪਰਚੇਜ ਸ਼ੁਰੂ ਕਰਾਉਣ ਵਾਸਤੇ ਸਾਰਾ ਹੀ ਜਿਹੜਾ ਅਮਲਾ ਫੈਲਾ ਉਹ ਇੱਥੇ ਆਇਆ ਸੀ। ਜਦੋਂ ਇੱਥੇ ਮੰਡੀ ਦੇ ਵਿੱਚ ਜਿਹੜੇ ਵੀ ਘਟਨਾਕ੍ਰਮ ਹੋਏ ਨੇ, ਆਪਾਂ ਵੀਡੀਓ ਦੇ ਵਿੱਚ ਵੇਖੀਆਂ ਨੇ, ਆੜਤੀ ਸਾਹਿਬਾਨ ਆ, ਇਹਨਾਂ ਨੇ ਮੈਨੂੰ ਦੱਸੀਆਂ ਵੀ ਆ। ਉਹ ਕੁਝ ਸਾਹਮਣੇ ਇਸ ਤਰ੍ਹਾਂ ਦੀਆਂ ਗੱਲਾਂ ਆਈਆਂ ਵੀ ਇਹਨਾਂ ਨੇ ਮਾਲ ਜਿਹੜਾ ਸੀ ਸਰਕਾਰੀ ਬਾਰਦਾਨੇ ਦੇ ਵਿੱਚ ਉਹ ਭਰਿਆ ਸੀ। ਮਾਲ ਤੇ ਜ਼ਿਮੀਂਦਾਰ ਦਾ ਸੀ, ਪਰ ਮਾਲ ਜਿਹੜਾ ਭਰਨਾ ਹੁੰਦਾ ਜਦੋਂ ਪਰਚੇਜ ਹੋ ਜੇ ਉਸ ਤੋਂ ਬਾਅਦ ਚ ਭਰਨਾ ਹੁੰਦਾ। ਇਹਨਾਂ ਦਾ ਕਹਿਣਾ ਆ ਕਿ ਵੈਦਰ ਦਾ ਕੁਝ ਇਸ ਤਰ੍ਹਾਂ ਦੇ ਅਲਰਟ ਕੀਤਾ ਸੀ ਤੇ ਅਸੀਂ ਉਹਨੂੰ ਮੁੱਖ ਰੱਖ ਕੇ ਤੇ ਇਹ ਜਿਹੜਾ ਮਾਲ ਆ, ਇਹ ਮਾਲ ਅਸੀਂ ਭਰਿਆ ਆ। ਪਰ ਜਿਹੜਾ ਸਰਕਾਰ ਦਾ ਕਾਨੂੰਨ ਕ੍ਰਾਈਟੇਰੀਆ ਆ, ਉਹਦੇ ਮੁਤਾਬਕ ਇਹ ਭਰਨਾ ਨਹੀਂ ਚਾਹੀਦਾ ਸੀ। ਹੁਣ ਸਮੇਂ ਦੇ ਵੀ ਕੁਝ ਹਾਲਾਤ ਇਸ ਤਰ੍ਹਾਂ ਦੇ ਨੇ ਤੇ ਇਹ ਮੁਸ਼ਕਲਾਂ ਜਿਹੜੀਆਂ ਆਈਆਂ, ਕੱਲ ਪਰਚੇਜ ਥੋੜੀ ਜਿਹੀ ਕੀਤੀ ਵੀ ਆ। ਤੇ ਇਹ ਅਸੀਂ ਸਮਝਦੇ ਹਾਂ ਵੀ ਮਾਲ ਜਿਹੜਾ ਵਾ, ਇਹ ਹੁਣ ਗਲਤੀ ਆੜਤੀਆਂ ਨੇ ਜਿੰਨੀ ਕੁ ਕੀਤੀ ਆ, ਇਹਨੂੰ ਗਲਤੀ ਸਮਝਿਆ ਜਾਵੇ। ਮਾਲ ਤੇ ਜ਼ਿਮੀਂਦਾਰ ਦਾ, ਆੜਤੀਆਂ ਦਾ ਆਪਣਾ ਮਾਲ ਤਾਂ ਹੈ ਨਹੀਂ।
ਪਰ ਪ੍ਰਧਾਨ ਜੀ, ਗੱਲ ਇਹ ਹੈ ਵੀ ਮਾਲ ਜਿਹੜਾ ਵਾ, ਉਹਨਾਂ ਦੱਸਿਆ ਕੱਲ ਦੇ ਡੀਸੀ ਸਾਹਿਬ ਕਹਿ ਰਹੇ ਸੀ ਵੀ ਪਰਚੇਜ ਤੋਂ ਬਿਨਾਂ ਆਪਾਂ ਸਰਕਾਰੀ ਬਾਰਦਾਨੇ ਦੇ ਵਿੱਚ ਮਾਲ ਭਰ ਨਹੀਂ ਸਕਦੇ। ਕੀ ਉਹਨਾਂ ਇਹਨਾਂ ਬਾਰਦਾਨਾ ਬਾਰਦਾਨਾ ਤੇ ਸਰਕਾਰੀ ਕਿਸੇ ਅਫਸਰ ਨਹੀਂ ਪ੍ਰੋਵਾਈਡ ਕਰਿਆ ਹੋਊਗਾ?
ਬਿਲਕੁਲ, ਇਹ ਜਿਹੜਾ ਜਿੱਦਾਂ ਆੜਤੀਆਂ ਦੀ ਗਲਤੀ ਜਿਹੜੀ ਆ ਉਹ ਸਾਹਮਣੇ ਲਿਆਂਦੀ ਜਾ ਰਹੀ ਆ ਵੀ ਆੜਤੀਆਂ ਨੇ ਇਹ ਮਾਲ ਕਿਉਂ ਭਰਿਆ। ਇਹ ਬਾਰਦਾਨਾ ਤਾਂ ਸਰਕਾਰ ਨੇ ਦਿੱਤਾ ਨਾ ਆੜਤੀਆਂ ਨੂੰ।
ਬਿਲਕੁਲ।
ਆੜਤੀ ਆਪਣਾ ਬਾਰਦਾਨਾ ਲੈ ਕੇ ਥੋੜਾ ਉਹਦੇ ਵਿੱਚ ਭਰ ਦਿੱਤਾ ਉਹਦੇ ਵਿੱਚ, ਇਹ ਕਿਸੇ ਆਫੀਸਰ ਨੇ ਦਿੱਤਾ ਹੋਊਗਾ, ਇਹ ਤਾਂ ਉਹਨੂੰ ਪੁੱਛਿਆ ਜਾਵੇ ਵੀ ਕਿਉਂ ਦਿੱਤਾ। ਬਾਕੀ ਜ਼ਿਮੀਂਦਾਰ ਜਿਹੜਾ ਵਾ ਉਹ ਜਦੋਂ ਮੰਡੀ ਦੇ ਵਿੱਚ ਆਉਂਦਾ, ਉਹ ਕਹਿੰਦਾ ਮੇਰਾ ਮਾਲ ਜਿਹੜਾ ਵਾ ਉਹ ਮੇਰਾ ਵਧੀਆ ਮਾਲ ਆ, ਤੁਸੀਂ ਬੋਰੀਆਂ ਦੇ ਵਿੱਚ ਪਾਓ। ਆੜਤੀ ਉੱਥੇ ਕੀ ਕਰੇ? ਵੇਖੋ ਜੀ, ਜਿਹੜਾ ਆੜਤੀਆਂ ਦਾ ਪੱਖ ਆ ਨਾ, ਇਹ ਗਲਤੀ ਤਾਂ ਆੜਤੀਆਂ ਦੀ ਹੈਗੀ ਆ। ਗਲਤੀ ਤੇ ਇਹ ਆ ਵੀ ਆਪਣੇ ਲਾਲਚ ਨੂੰ ਕਹਿ ਲਓ ਜਾਂ ਇਹ ਪਹਿਲਾਂ ਐਡਵਾਂਸ ਪੈਸੇ ਦਿੱਤੇ ਹੁੰਦੇ ਜ਼ਿਮੀਂਦਾਰ ਨੂੰ, ਉਹਦੇ ਕਰਕੇ ਕਹਿ ਲਓ, ਇਹ ਵੀ ਕਾਨੂੰਨ ਤੋਂ ਲਾਂਭੇ ਜਾ ਕੇ ਤੇ ਜ਼ਿਮੀਂਦਾਰ ਨੂੰ ਮੰਡੀ ਦੇ ਵਿੱਚ ਇੱਕ ਰਾਤ ਵੀ ਨਹੀਂ ਰਹਿਣ ਦਿੰਦੇ।
ਜੇ ਜ਼ਿਮੀਂਦਾਰ ਇੱਥੇ ਮੰਡੀ ਦੇ ਵਿੱਚ ਆਪਣਾ ਮਾਲ ਲੈ ਕੇ ਬਵੇ, ਜਦੋਂ ਸਰਕਾਰ ਕਵੇ, ਇੰਸਪੈਕਟਰ ਕਵੇ, ਉਦੋਂ ਬੋਰੀਆਂ 'ਚ ਪਵੇ, ਭਾਵੇਂ ਸੱਤ ਦਿਨ ਲੱਗ ਜਾਣ। ਤੇ ਇੱਥੇ ਸਰਕਾਰ ਨੂੰ ਵੀ ਜ਼ਿਮੀਂਦਾਰ ਜਿਹੜੇ ਆ, ਇਹ ਇੱਥੇ ਮੰਡੀ ਦੇ ਵਿੱਚ ਪਤਾ ਲੱਗੇ ਵੀ ਜ਼ਿਮੀਂਦਾਰ ਬੈਠੇ ਆ। ਹੁਣ ਮੈਂ ਆਪ ਆ ਕੇ ਦੇਖਿਆ ਆ, ਦੋ ਤਿੰਨ ਚਾਰ ਵੱਧ ਤੋਂ ਵੱਧ ਜ਼ਿਮੀਂਦਾਰ ਮੈਨੂੰ ਪੂਰੀ ਵੱਡੀ ਮੰਡੀ ਦੇ ਵਿੱਚ ਮਿਲੇ ਆ। ਇੱਥੇ ਜ਼ਿਮੀਂਦਾਰ ਤਾਂ ਕੋਈ ਵੀ ਨਹੀਂ। ਇਹਨਾਂ ਨੇ ਉਹਨਾਂ ਦਾ ਸਾਰਾ ਮਾਲ ਜਿਹੜਾ ਉਹ ਸਰਕਾਰੀ ਬਾਰਦਾਨੇ ਦੇ ਵਿੱਚ ਪਾਤਾ ਤੇ ਕਸੂਰਵਾਰ ਵੀ ਆਪ ਬਣ ਗਏ ਨੇ। ਉਹ ਤਾਂ ਘਰਾਂ 'ਚ ਬੈਠੇ ਆ, ਜ਼ਿਮੀਂਦਾਰਾਂ ਨੂੰ ਪਤਾ ਵੀ ਨਹੀਂ ਹੈਗਾ, ਨਾ ਇੱਥੇ ਕੋਈ ਰੌਲਾ, ਨਾ ਇੱਥੇ ਗੱਲ ਨਾ ਬਾਤ। ਉਹਨਾਂ ਦੇ ਵਾਸਤੇ ਤਾਂ ਮਾਲ ਵਿਕ ਗਿਆ। ਵਿਕਿਆ ਕਿੱਥੇ ਆ? ਪਰਚੇਜ ਥੋੜੀ ਹੋਈ ਹੈ ਇਸ ਮਾਲ ਦੀ। ਬਗੈਰ ਪਰਚੇਜ ਤੋਂ ਸਾਰਾ ਮਾਲ ਇਹ ਬਾਰਦਾਨੇ ਦੇ ਵਿੱਚ ਇੱਥੇ ਪਾਇਆ ਵਾ ਆ, ਸਾਰੇ ਅੰਬਾਰ ਲੱਗੇ ਪਏ ਆ।
ਬਿਲਕੁਲ।
ਇਹ ਗਲਤੀ ਤੇ ਆ ਆੜਤੀਆਂ ਦੀ, ਪਰ ਇਹ ਗਲਤੀ ਹੁਣ ਭੁਗਤਣ ਡਏ ਆ। ਪਰ ਅੱਜ ਅਸੀਂ ਇਸ ਮਕਸਦ ਵਾਸਤੇ ਸਾਰੀ ਟੀਮ ਇੱਥੇ ਆਏ ਆ। ਐਜ ਏ ਜ਼ਿਲ੍ਹਾ ਪ੍ਰਧਾਨ ਆੜਤੀ ਐਸੋਸੀਏਸ਼ਨ ਵੱਲੋਂ ਮੇਰੀ ਪ੍ਰਧਾਨ ਸਾਹਿਬ ਨਾਲ ਵੀ ਗੱਲ ਹੋਈ ਆ ਵੀ ਇਹ ਜਿਹੜਾ ਮਸਲਾ ਆ, ਇਹ ਬਣ ਗਿਆ, ਇਹਨੂੰ ਕਿਸੇ ਪਾਸਿਓਂ ਲਾਇਆ ਜਾਵੇ, ਇਹਦਾ ਕੀ ਹੱਲ ਕੱਢਿਆ ਜਾਵੇ। ਅਸੀਂ ਤੇ ਇਸ ਵਾਸਤੇ ਆਏ ਆ, ਇੱਕ ਤੇ ਮਾਲ ਦੇਖਣਾ ਕਿ ਮਾਲ ਦੇ ਵਿੱਚ ਕੋਈ ਕਮੀ ਤੇ ਨਹੀਂ।
ਹਮ,
ਜਿਹੜੀ ਮਾਲ ਦੇ ਵਿੱਚ ਕਮੀ ਆ, ਉਹ ਢੇਰੀਆਂ ਦੇ ਵਿੱਚ ਸਾਹਮਣੇ ਲੱਭਦੀ ਆ ਵੀ ਫਲੱਡ ਦੀ ਮਾਰ ਹੇਠ ਨੇ।
ਬਿਲਕੁਲ।
ਹੁਣ ਫਲੱਡ ਜਿਹੜਾ ਆ, ਪੂਰੀ ਦੁਨੀਆ ਜਿਹੜੀ ਆ ਇਹ ਰੌਲਾ ਪਾ ਰਹੀ ਆ, ਦੱਸ ਰਹੀ ਆ ਕਿ ਇਹ ਮੈਨ ਮੇਡ ਫਲੱਡ ਨੇ।
ਹਮ,
ਇਹ ਆੜਤੀਆਂ ਨੇ ਫਲੱਡ ਨਹੀਂ ਲਿਆਂਦੇ ਜਾਂ ਜ਼ਿਮੀਂਦਾਰਾਂ ਨਹੀਂ ਇਹ ਲਿਆਂਦੇ। ਇਹ ਸਰਕਾਰਾਂ ਜਾਣਨ ਵੀ ਫਲੱਡ ਕਿਉਂ ਆਏ ਆ।
ਬਿਲਕੁਲ।
ਜ਼ਿਮੀਂਦਾਰ ਵੀ ਆ ਹੈਗੇ ਆ, ਇਹਨਾਂ ਦੀ ਵੀ ਤੁਸੀਂ ਬਾਈਟ ਲਿਓ। ਹੁਣ ਮੈਂ ਤਾਂ ਸਮਝਦਾ ਵੀ ਜ਼ਿਮੀਂਦਾਰ ਦਾ ਕਸੂਰ ਕੀ ਹੈ ਇਹਦੇ ਵਿੱਚ, ਜੇ ਡੈਮੇਜ ਹੋ ਗਿਆ। ਹੁਣ ਇੱਕ ਗੱਲ ਹੋਰ ਸਾਹਮਣੇ ਆ ਰਹੀ ਆ ਵੀ ਜਿਹੜਾ ਸਰਕਾਰ ਦਾ ਕ੍ਰਾਈਟੀਰੀਆ, ਉਹ ਸਤਾਰਾਂ ਮੌਚਰ ਤੋਂ ਜਿਹੜਾ ਮਾਲ ਆ ਉਹ ਉੱਤੇ ਨਹੀਂ ਖਰੀਦਣਾ।
ਬਿਲਕੁਲ।
ਹੁਣ ਸਤਾਰਾਂ ਮੌਚਰ ਦਾ ਮਾਲ ਜਿਹੜਾ ਆ, ਉਹ ਜ਼ਿਮੀਂਦਾਰ ਦਾ ਹੈ ਹੀ ਨਹੀਂ, ਕਿਉਂਕਿ ਮੌਚਰ ਜਿਹੜਾ ਆ ਉਹ ਏਅਰ ਦੇ ਵਿੱਚ ਹੀ ਇੰਨਾ ਕਿਹਾ ਵੀ ਐਰਕਾਂ ਮੌਚਰ ਸਤਾਰਾਂ ਵਾਲਾ ਮਾਲ ਆਉਣਾ ਨਹੀਂ। ਮੈਂ ਤੇ ਇਹ ਸਰਕਾਰ ਨੂੰ ਵੀ ਬੇਨਤੀ ਕਰਾਂਗਾ ਕਿ ਮਾਲ ਤੇ ਜ਼ਿਮੀਂਦਾਰ ਦਾ ਹੀ ਆ, ਆੜਤੀਆਂ ਦਾ ਤਾਂ ਹੈ ਨਹੀਂ। ਇਹ ਜੋ ਵੀ ਰਿਲੈਕਸੇਸ਼ਨ ਦੇਣੀ ਆ, ਉਹ ਜ਼ਿਮੀਂਦਾਰ ਨੂੰ ਕੋਈ ਦੋ ਪੁਆਇੰਟ ਹੋਰ ਦਿੱਤੀ ਜਾਵੇ ਤੇ ਬਾਕੀ ਜਿਹੜੀ ਆ ਉਹ ਸ਼ੈਲਰ ਮਾਲਕ ਜਿਹੜੇ ਆ ਉਹ ਐਡਜਸਟ ਕਰਨ, ਤੇ ਜਦੋਂ ਮੁਸੀਬਤ ਦਾ ਜਿਹੜਾ ਇਹ ਸਮਾਂ ਆ, ਇਹਨੂੰ ਰਲ ਮਿਲ ਕੇ ਕੱਟਿਆ ਜਾਵੇ। ਇਹ ਵੀ ਇਸ਼ੂ ਆ, ਇਹਨਾਂ ਨੇ ਦੱਸਿਆ ਕਿ ਜਿਹੜਾ ਮਾਰਕੀਟ ਕਮੇਟੀ ਦਾ ਇੱਥੇ ਮੌਇਸਚਰ ਮੀਟਰ ਆ, ਉਹ ਜੇ ਤਿੰਨ ਤਿੰਨ ਤੋਂ ਚਾਰ ਪੁਆਇੰਟ ਦਾ ਫਰਕ ਆ ਉਹਦੇ ਵਿੱਚ। ਜੇ ਇੱਥੇ ਸਤਾਰਾਂ ਆ ਤੇ ਜਦੋਂ ਗੱਡੀ ਇਹਨਾਂ ਦੀ ਜਾਂਦੀ ਹੈ ਸ਼ੈਲਰ ਤੇ, ਤੇ ਉੱਥੇ ਉਹ ਤੇਈ ਆ ਜਾਂਦਾ। ਹੁਣ ਇਹ ਵੀ ਇਹਨਾਂ ਦਾ ਆ ਵੀ ਜਦੋਂ ਇੱਥੇ ਪਰਚੇਜ ਹੁੰਦੀ ਹੈ ਸਤਾਰਾਂ ਵਾਲੇ ਮੌਚਰ ਦੇ ਨਾਲ, ਤੇ ਸ਼ੈਲਰ ਦੇ ਉੱਤੇ ਜਿਹੜਾ ਆ ਉਹ ਉਸੇ ਮੌਇਸਚਰ ਮੀਟਰ ਨਾਲ ਹੀ ਉੱਥੇ ਅਨਲੋਡ ਗੱਡੀ ਹੋਵੇ। ਹੁਣ ਜਦੋਂ ਉੱਥੇ ਮੌਇਸਚਰ ਮੀਟਰ ਹੋ ਰਿਹਾ, ਇੱਥੇ ਸਰਕਾਰ ਦਾ ਹੋ ਰਿਹਾ, ਉਹ ਵੀ ਮੈਚ ਨਹੀਂ ਕਰਦਾ। ਉਹਦੇ ਵਿੱਚੋਂ ਸਹੀ ਸਰਕਾਰ ਦਾ ਮੰਨਿਆ ਜਾਵੇ ਕਿ ਜਾਂ ਸ਼ੈਲਰ ਦਾ ਮੰਨਿਆ ਜਾਵੇ? ਉਹਦੇ ਵਿੱਚ ਵੀ ਆੜਤੀ ਜਿਹੜਾ ਆ ਉਹ ਫਸਦਾ, ਕਿਉਂਕਿ ਜ਼ਿਮੀਂਦਾਰ ਜਿਹੜਾ ਆ ਉਹ ਮਾਰਕੀਟ ਕਮੇਟੀ ਦੇ ਮੌਇਸਚਰ ਮੀਟਰ ਨਾਲ ਸਤਾਰਾਂ ਚ ਮਾਲ ਤਲਾ ਜਾਂਦਾ ਆ ਤੇ ਉੱਥੇ ਤੇਈ ਆ ਜਾਂਦਾ। ਉਹ ਜਿਹੜਾ ਚਾਰ ਪੰਜ ਪੁਆਇੰਟ ਆ, ਉਹਦਾ ਕੱਟ ਕੌਣ ਲਵਾਵੇ?
ਉਹ ਆੜਤੀ ਲਵਾਵੇ, ਜਦੋਂ ਬਾਅਦ ਚੋਂ ਜ਼ਿਮੀਂਦਾਰ ਨੂੰ ਲੱਗਦਾ, ਉੱਥੇ ਵੀ ਰੌਲਾ ਪੈਂਦਾ। ਵੇਖੋ, ਜਿਹੜਾ ਗਿੱਲਾ ਮਾਲ ਆ ਨਾ, ਇੰਡਸਟਰੀ ਬਚੂਗੀ ਤੇ ਆੜਤੀ ਬਚੂਗਾ ਤੇ ਜ਼ਿਮੀਂਦਾਰ ਬਚੂਗਾ। ਸ਼ੈਲਰ ਬਚਾਉਣਾ ਜਿਹੜਾ ਵਾ, ਉਹ ਵੀ ਸਾਡੀ ਜ਼ਿੰਮੇਵਾਰੀ ਆ। ਇਹ ਨਹੀਂ ਵੀ ਗੰਦਮੰਦ ਭਰ ਕੇ ਤਾਂ ਅਸੀਂ ਸ਼ੈਲਰਾਂ ਤੇ ਘੱਲ ਦਈਏ, ਗਿੱਲਾ ਮਾਲ ਘੱਲ ਦਈਏ। ਲਾਲਚੀ ਅਸੀਂ ਵੀ ਹੈਗੇ ਨੇ ਇਸ ਗੱਲ ਦੇ ਵੀ ਭਰ ਭਰ ਕੇ ਘੱਲ ਦਈਏ। ਉਹ ਵੀ ਆਪਣੀ ਰਾਖੀ ਕਰਨ ਨੂੰ ਉੱਥੇ ਬੈਠੇ ਆ। ਉਹ ਤਾਂ ਕਹਿੰਦੇ ਅਸੀਂ ਸਤਾਰਾਂ ਤੋਂ ਉੱਤੇ ਲੈਣਾ ਨਹੀਂਗਾ। ਜਿਸ ਤਰ੍ਹਾਂ ਡੈਮੇਜ ਦਾ ਉਹਨਾਂ ਨੂੰ ਸਰਕਾਰ ਦਿੰਦੀ ਆ ਜਾਂ ਸਿੱਲ ਦਾ ਦਿੰਦੀ ਆ, ਐਰਕਾ ਉਹਨਾਂ ਨੂੰ ਹੋਰ ਦਿੱਤਾ ਜਾਵੇ। ਫਿਰ ਉਹਨਾਂ ਨੂੰ ਦੋ ਚਾਰ ਪੁਆਇੰਟ ਜਿਹੜੇ ਆ ਫਿਰ ਸ਼ੈਲਰ ਮਾਲਕ ਨੂੰ ਛੱਡੇ ਜਾਣ। ਕਿਸੇ ਨਾ ਕਿਸੇ ਤਰੀਕੇ ਨਾਲ ਸਰਕਾਰ ਨੂੰ ਬੇਨਤੀ ਕਰਦੇ ਆ, ਡੀਸੀ ਸਾਹਿਬ ਨੂੰ ਬੇਨਤੀ ਕਰਦੇ ਆ ਕਿ ਇਸ ਮਸਲੇ ਦਾ ਹੱਲ ਜਿਹੜਾ ਆ ਉਹ ਕੱਢਿਆ ਜਾਵੇ।
ਜੀ ਪਿੰਡ ਹਰੋਵਾਲ ਜੀ।
ਅੱਛਾ ਜੀ।
ਸਾਨੂੰ ਚਾਰ ਦਿਨ ਹੋ ਗਏ ਇੱਥੇ ਬੈਠੇ, ਝੋਨਾ ਦੀ ਖਰੀਦ ਕ- ਕ- ਕਰਦੇ ਆਉਂਦਾ ਹੀ ਕੋਈ ਨਹੀਂ ਮੰਡੀ ਵਿੱਚ ਜੀ। ਤੇ ਸਾਨੂੰ ਇਹ ਥੋੜੀ ਜਿਹੜੀ ਜਿਹੜੀ ਨਮੀ ਉਹਦੀ ਨਮੀ ਵਧਾਉਣੀ ਚਾਹੀਦੀ, ਅਠਾਰਾਂ ਤੋਂ ਵੀਹ ਕਰਨੀ ਚਾਹੀਦੀ ਆ।
ਅੱਛਾ।
ਉਹਦਾ ਕਰਕੇ ਜ਼ਿਮੀਂਦਾਰੀ ਬਾਜੂ, ਆੜਤੀ ਬਾਜੇਗਾ ਤੇ ਸ਼ੈਲਰ ਮਾਲਕ ਹੀ ਬਾਜੇਗਾ। ਤੇ ਜੇ ਨਮੀ ਸਤਾਰਾਂ ਲਾਣੀ ਫੇਰ ਤੇ ਕੋਈ ਵਿਰਲੀਆਂ ਢੇਰੀਆਂ ਆਉਣੀਆਂ ਸਤਾਰਾਂ ਵਾਲੀਆਂ। ਇਸ ਕਰਕੇ ਪ੍ਰੋਬਲਮ ਬਹੁਤ ਹੈ ਸਾਨੂੰ ਜ਼ਿਮੀਂਦਾਰ ਨੂੰ।
ਨਹੀਂ।